ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਟਾਈਮ ਇੱਕ ਐਸਾ ਸਿੱਖ ਲਿਆਂਦਾ ਗਿਆ ਜਿਹਦੇ ਬਾਰੇ ਇਹ ਚਰਚਾ ਸੀ, ਇਹਨੂੰ ਪ੍ਰੇਤ ਚੰਬੜਿਆ ਹੈ। ਹੁਣ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਜਿਸ ਵਕਤ ਉਹ ਸਿੱਖ ਲਿਆਂਦਾ ਗਿਆ, ਇਹ ਝੂਲ ਰਿਹਾ ਸੀ, ਸਿਰ ਮਾਰ ਰਿਹਾ ਸੀ ਜ਼ਮੀਨ ਦੇ ਉੱਤੇ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਸੂਰੀ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਦੇ ਨੇ, ਸ੍ਰੀ ਮੁਖ ਤੇ ਤਬ ਉੱਤਰ ਕਹਿਓ, ਪ੍ਰੇਤ ਲਗਿਓ ਜੈ ਸਿੱਖ ਕੋ ਲਿਓ। ਉਹ ਸਿੱਖ ਜਿਹਨੂੰ ਪ੍ਰੇਤ ਚੰਬੜਿਆ ਹੋਇਆ ਸੀ, ਜਦ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਕੋਲ ਲਿਆਂਦਾ ਗਿਆ ਤਾਂ ਪਾਤਸ਼ਾਹ ਨੇ ਇਹ ਬਚਨ ਉਚਾਰਨ ਕੀਤੇ, ਸ੍ਰੀ ਮੁਖ ਤੇ ਤਬ ਉੱਤਰ ਕਹਿਓ, ਪ੍ਰੇਤ ਲਗਿਓ ਜੈ ਸਿੱਖ ਕੋ ਲਿਓ, ਸੋ ਨੈ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ। ਇਹ ਜਪਜੀ ਸਾਹਿਬ ਇਕਾਗਰ ਚਿੱਤ ਹੋ ਕੇ ਨਹੀਂ ਪੜਦਾ ਹੋਣਾ। ਕਿ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਹੁਕਮ, ਜਿਸ ਦੇ ਕੰਠ ਦੇ ਉੱਤੇ ਮਨ ਵਿੱਚ ਜਪਜੀ ਸਾਹਿਬ ਦਾ ਵਾਸਾ ਹੈ, ਕੋਈ ਭੂਤ ਪ੍ਰੇਤ ਦੀ ਰੂਹ ਉਸ ਨੂੰ ਚੰਬੜ ਨਹੀਂ ਸਕਦੀ। ਇਸ ਜਪਜੀ ਸਾਹਿਬ ਦੀ ਇਤਨੀ ਸ਼ਕਤੀ, ਇਸ ਕਲਾਮ ਵਿੱਚ ਇਤਨਾ ਜ਼ੋਰ ਹੈ, ਇਸ ਜਪਜੀ ਸਾਹਿਬ ਵਿੱਚ ਇਤਨੀ ਤਾਕਤ ਹੈ। ਬਸ਼ਰਤੇ ਹਿਰਦੇ ਚ ਵਸੀ ਹੋਵੇ, ਬਸ਼ਰਤੇ ਇਸ ਦਾ ਕੰਠ ਵਿੱਚ ਵਾਸਾ ਹੋਵੇ, ਤੇ ਇਹ ਐਸੀ ਇੱਕ ਜ਼ੋਰਦਾਰ ਬਾਣੀ ਹੈ ਕਿ ਕੋਈ ਮਲੀਨ ਰੂਹ ਨੇੜੇ ਆ ਨਹੀਂ ਸਕਦੇ। ਪਰ ਜਿਨ੍ਹਾਂ ਨੇ ਇਸ ਢੰਗ ਦਾ ਪ੍ਰਭਾਵ ਪਾਣਾ ਆਉਂਦਾ ਹੈ, ਉਹ ਸਹਿਜੇ ਸਹਿਜੇ ਮਨੁੱਖ ਨੂੰ ਕਲਾਮ ਨਾਲੋਂ ਤੇ ਕੁਝ ਐਸੀਆਂ ਚੀਜ਼ਾਂ ਨਾਲੋਂ ਤੋੜਦੇ ਨੇ। ਮੈਂ ਬਹੁਤਾ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੜਾ ਕਿਉਂ ਪਵਾ ਦਿੱਤਾ ਸਾਨੂੰ, ਆਇਆ ਇਹਦੇ ਪਿੱਛੇ ਗੱਲ ਕੀ ਹੈ? ਦਾਰਸ਼ਨਿਕ ਢੰਗ ਨਾਲ ਇਸ ਦੀ ਵਿਆਖਿਆ ਕਰੋਗੇ ਤਾਂ ਕੋਈ ਬਹੁਤੀ ਸਪਸ਼ਟ ਨਹੀਂ ਹੁੰਦੀ, ਲੇਕਿਨ ਮੈਂ ਐਸਾ ਦੇਖਿਆ ਕੁਝ ਜੋਗੀਆਂ ਨੂੰ, ਕੁਝ ਸਾਧੂਆਂ ਨੂੰ, ਜਦੋਂ ਆਪਣੀ ਗੱਲ ਦਾ ਪ੍ਰਭਾਵ ਪਾਉਣਾ ਚਾਹੁੰਦੇ ਨੇ ਤੇ ਉਹ ਕਹਿੰਦੇ ਨੇ ਵੀ ਤੁਸੀਂ ਕੋਈ ਲੋਹੇ ਦੀ ਚੀਜ਼ ਤੇ ਨਹੀਂ ਪਹਿਨੀ ਹੋਈ, ਗਲੇ ਵਿੱਚ, ਹੱਥਾਂ ਵਿੱਚ ਜਾਂ ਸਿਰ ਵਿੱਚ ਕੋਈ ਹੋਵੇ, ਲਵਾ ਛੱਡ ਦੇਣਾ, ਲੋਹੇ ਦੇ ਹੁੰਦਿਆਂ ਉਹ ਪ੍ਰਭਾਵ ਨਹੀਂ ਪਾ ਸਕਦੇ। ਫਿਰ ਦਸਮ ਗ੍ਰੰਥ ਦੀ ਇਹ ਸਿਰਲੇਖ ਸੁਰਖੀ ਮੈਨੂੰ ਚੇਤੇ ਆਉਂਦੀ ਹੈ, ਸਰਬ ਲੋਕੀ ਰੱਛਾ ਹਮਨੇ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ ਹੈ ਕਿ ਐਸੀਆਂ ਜਿਹੜੀਆਂ ਮਲੀਨ ਰੂਹਾਂ ਪ੍ਰਾਕਿਰਤਿਕ ਮੰਡਲ ਵਿੱਚ ਨੇ, ਇਹਨਾਂ ਤੋਂ ਸਰਬ ਲੋਹ ਧਾਰਨ ਕਰਕੇ ਰੱਛਾ ਪ੍ਰਾਪਤ ਕੀਤੀ ਜਾ ਸਕਦੀ। ਸ਼ਾਇਦ ਇਸ ਵਾਸਤੇ ਸਾਹਿਬਾਂ ਨੇ ਦਿੱਤਾ। ਦੂਸਰਾ ਹੱਥ ਤੇ ਉਂਝ ਅੱਗੇ ਕਰਦੇ ਹਾਂ ਤੇ ਕੜਾ ਇੱਕ ਪ੍ਰਣ ਹੈ, ਲੇਕਿਨ ਇਹਦੇ ਪਿੱਛੇ ਬੜੀ ਬਾਰੀਕੀ ਇਹ ਵੀ ਕੰਮ ਕਰ ਰਹੀ ਹੈ। ਔਰ ਅੱਜ ਮੈਂ ਦੇਖਦਾ ਹਿੰਦੁਸਤਾਨ ਵਿੱਚ ਮੁਸਲਮਾਨ ਬੀਬੀਆਂ ਵੀ ਕਈ ਦਫਾ ਗੁਰਦੁਆਰੇ ਆ ਕੇ ਕੜਾ ਮੰਗਦੀਆਂ ਨੇ ਆਪਣੇ ਬੱਚਿਆਂ ਵਾਸਤੇ, ਵੀ ਬੱਚਾ ਰਾਤ ਨੂੰ ਡਰ ਜਾਂਦਾ ਤੇ ਕੜਾ ਦਿਓ, ਜਣਾ ਖਣਾ ਪਾਈ ਫਿਰਦਾ।
ਤਮਾਮ ਹਿੰਦੂ ਬੱਚੇ ਕੜੇ ਪਾਉਂਦੇ ਨੇ, ਪੰਜਾਬ ਦੇ, ਯੂਪੀ ਦੇ, ਰਾਜਸਥਾਨ ਦੇ, ਇਹਨਾਂ ਅੱਖਾਂ ਨੇ ਵੇਖੇ। ਤੇ ਮਾਤਾਵਾਂ ਨੂੰ ਇੰਨਾ ਪਤਾ ਅਨਮਤ ਦੀਆਂ ਵੀ ਇਹ ਕੜੇ ਗੁਰਦੁਆਰੇ ਚੋਂ ਲੱਭ ਜਾਣਾ ਹੈ, ਤੋ ਆ ਕੇ ਮੰਗਦੀਆਂ ਨੇ ਬੱਚਿਆਂ ਦੇ ਕੜੇ, ਵੀ ਬੱਚਿਆਂ ਦੇ ਕੜੇ ਦਿਓ। ਇਸ ਗੱਲ ਨੂੰ ਸੂਖਸ਼ਮ ਰੂਪ ਵਿੱਚ ਇਸ ਹੱਦ ਤੱਕ ਮੰਨ ਲਿਆ ਗਿਆ ਕਿ ਬੱਚੇ ਦੇ ਹੱਥ 'ਚ ਕੜਾ ਹੋਵੇ ਤੇ ਡਰਦਾ ਨਹੀਂ, ਸੁੱਤਾ ਹੋਇਆ ਬਿਫਰਦਾ ਨਹੀਂ, ਪਰ ਜੇ ਕਿਧਰੇ ਕੜਾ ਨਹੀਂ ਹੈ ਤਾਂ ਡਰ ਜਾਂਦਾ, ਰੋਜ਼ ਡਰ ਜਾਂਦਾ। ਇਸ ਤਰ੍ਹਾਂ ਦੇ ਅਣਗਿਣਤ ਪ੍ਰਮਾਣ ਸਾਹਮਣੇ ਦੇਖ ਕੇ ਇਸ ਕੜੇ ਦੀ ਕਰਾਮਾਤ ਦਾ ਪਤਾ ਚੱਲਦਾ ਹੈ ਕਿ ਕਿਤਨੀ ਕਰਾਮਾਤੀ ਚੀਜ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਬਖਸ਼ਿਸ਼ ਕੀਤੀ। ਉਹਨਾਂ ਦੀ ਇੱਕ ਮਹਾਨ ਦੇਣ ਹੈ। ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ ਕਿ ਜਿਹੜਾ ਬੰਦਾ ਆਪਣੇ ਕੰਠ ਵਿੱਚ ਜਪਜੀ ਸਾਹਿਬ ਨੂੰ ਰੱਖਦਾ ਹੈ, ਕਿਸੇ ਵੀ ਮਲੀਨ ਰੂਹ ਦਾ ਉਸ ਦੇ ਉੱਤੇ ਅਸਰ ਨਹੀਂ ਪੈ ਸਕਦਾ। ਔਰ ਅਗਰ ਕੋਈ ਬੰਦਾ ਝੋਲਣ ਲੱਗ ਪਿਆ ਤਾਂ ਸਮਝ ਲੈਣਾ ਚਾਹੀਦਾ ਕਿਸੇ ਨੇ ਆਪਣਾ ਪ੍ਰਭਾਵ ਪਾ ਲਿਆ। ਔਰ ਇਹ ਚੀਜ਼ਾਂ ਹਨ, ਕਿਸੇ ਵਕਤ ਫਿਰ ਵੀ ਮੈਂ ਖੁਲਾਸਾ ਕਰਾਂਗਾ। ਮੈਂ ਇੱਕ ਚੰਗਾ ਮਹਾਂਪੁਰਸ਼ ਦੇਖਿਆ, ਬੜਾ ਭਜਨੀਕ ਸੀ। ਉਹਦੇ ਜੇਬ ਵਿੱਚ ਅਕਸਰ ਕਾਗਜ਼ ਜਲ ਜਾਇਆ ਕਰਨ, ਕਮੀਜ਼ ਨਾ ਜਲੇ ਤੇ ਉਹ ਕਾਗਜ਼ ਜਲ ਜਾਣ। ਜੇ ਉਹ ਕਛਹਿਰਾ ਤੌਲੀਆ ਸਾਹਮਣੇ ਟੰਗੇ ਤਾਰ ਤੇ, ਤੇ ਉਹ ਜਲ ਜਾਏ, ਉਹਨੂੰ ਅੱਗ ਲੱਗ ਜਾਏ ਆਪੇ। ਮੈਂ ਕੋਈ ਤੁਹਾਡੇ ਵਿੱਚ ਵਹਿਮ ਤੇ ਤੋਹਮਾਤ ਪਾਉਣ ਦੀ ਕੋਸ਼ਿਸ਼ ਨਹੀਂ ਪਿਆ ਕਰਦਾ, ਪਰ ਜੋ ਕੁਛ ਇਹਨਾਂ ਅੱਖਾਂ ਨੇ ਦੇਖਿਆ ਮੈਂ ਤੁਹਾਡੇ ਸਾਹਮਣੇ ਪਿਆ ਰੱਖਦਾ। ਇਸ ਤਰ੍ਹਾਂ ਦੇ ਛੋਟੇ ਵੱਡੇ ਹੋਰ ਕ੍ਰਿਸ਼ਮੇ ਦੇਖੇ ਕਿ ਜਿਸ ਬੰਦੇ ਦੀ ਮੈਂ ਗੱਲ ਕਰ ਰਿਹਾ, ਬੰਦਾ ਵੀ ਕੋਈ ਮਾਮੂਲੀ ਨਹੀਂ, ਪਹੁੰਚਿਆ ਹੋਇਆ ਪੁਰਸ਼। ਆਖੇ ਗਿਆਨੀ ਜੀ ਐਸੀ ਗੱਲ ਹੋ ਜਾਂਦੀ, ਪਤਾ ਨਹੀਂ ਕਿਉਂ। ਮੈਂ ਕਿ ਕੋਈ ਪ੍ਰੀਖਿਆ ਤੁਹਾਡੀ ਲੈ ਰਿਹਾ, ਫਿਰ ਕੋਈ ਆਪਣੇ ਕਾਲੇ ਇਲਮ ਦਾ ਤੁਹਾਡੇ ਤੇ ਪ੍ਰਭਾਵ ਪਾ ਰਿਹਾ ਔਰ ਪਾਉਣ ਦੀ ਕੋਸ਼ਿਸ਼ ਪਿਆ ਕਰ ਰਿਹਾ। ਤੁਸੀਂ ਕੋਈ ਨਹੀਂ, ਮੈਂ ਆਖਿਆ ਮੂਲ ਮੰਤਰ ਦਾ ਜਾਪ ਕਰੋ। ਇੱਕ ਇਸ ਸਵਈਏ ਵਿੱਚ ਮੈਂ ਬੜੀਆਂ ਬਰਕਤਾਂ ਦੇਖੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਸਵਈਆ। ਅਗਰ ਐਸਾ ਹਾਦਸਾ ਕਿਸੇ ਦੇ ਵੀ ਘਰ 'ਚ ਹੋਵੇ ਤੇ ਇਹ ਪੜ੍ਹਿਆ ਜਾਵੇ ਨਿਯਮ ਅਨੁਸਾਰ ਸਵੇਰੇ ਉੱਠ ਕੇ, ਮਜਾਲ ਕੋਈ ਐਸੀ ਘਟਨਾ ਉਸ ਘਰ ਦੇ ਚ ਹੋ ਜਾਏ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੇ, ਸਤਰ ਅਨੇਕ ਚਲਾਵਤ ਘਾਵ ਤੋ ਤਨ ਏਕ ਨ ਲਾਗਨ ਪਾਵੇ। ਇਹ ਮੈਂ ਸਮਝਦਾ ਐਸਾ ਸਿੱਧ ਕਲਾਮ ਹੈ, ਐਸਾ ਇਹ ਸਿੱਧ ਬਚਨ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ। ਇੱਕ ਦਫਾ ਪੜ੍ਹਦਿਆਂ ਕੋਈ ਐਸਾ ਰੋਗ ਸੋਗ ਉਸ ਦੇ ਨੇੜੇ ਆ ਹੀ ਨਹੀਂ ਸਕਦਾ, ਐਸੀ ਕੋਈ ਘਟਨਾ ਘਟ ਨਹੀਂ ਸਕਦੀ। ਇਹ ਸੁਭਾਵਕ ਮੈਂ ਇਸ ਵਾਸਤੇ ਅਰਜ਼ ਕੀਤੀ ਹੈ ਕਿ ਕਈ ਬੰਦਿਆਂ ਨੂੰ ਜਦ ਇਹੋ ਜਿਹੀਆਂ ਦੀ ਕੋਈ ਮਾਮੂਲੀ ਰਿੱਧੀ ਸਿੱਧੀ ਲੱਭ ਪੈਂਦੀ, ਉਹ ਪੁੱਠੇ ਪਾਸੇ ਚੱਲ ਪੈਂਦਾ ਔਰ ਆਪਣੀ ਪੂਜਾ ਕਰਾਉਣ ਦੇ ਆਸਰੇ ਤੋਂ ਸਿਲਸਿਲਾ ਇਤਨਾ ਵਧਾ ਛੱਡਦੇ ਨੇ ਕਿ ਬਿਲਕੁਲ ਕਾਲੀ ਦੁਨੀਆ 'ਚ ਪਹੁੰਚ ਜਾਂਦੇ ਨੇ, ਬਿਲਕੁਲ ਉਸਦਾ ਇਸਤੇਮਾਲ ਗਲਤ ਕਰਨ ਲੱਗ ਪੈਂਦੇ ਨੇ। ਕਹਿੰਦੇ ਨੇ ਵਿਗਿਆਨਿਕ ਜਦ ਗਲਤ ਸੋਚੇਗਾ ਤੇ ਕੀ ਬਣਾਏਗਾ? ਹਾਈਡਰੋਜਨ ਬੰਬ ਬਣਾਏਗਾ, ਜਿਹਦੇ ਨਾਲ ਸਾਰੀ ਦੁਨੀਆ ਨੇ ਮਰ ਜਾਣਾ। ਹੁਣ ਸਾਇੰਸਦਾਨ ਕੀ ਤੇ ਹਾਈਡਰੋਜਨ ਬੰਬ ਬਣਾਵੇ, ਸਾਰੀ ਦਿਮਾਗੀ ਸ਼ਕਤੀ ਉਸਨੇ ਇਸ ਗੱਲ ਦੇ ਚਲਾ ਛੱਡੀ ਹੈ, ਕੋਈ ਐਸੀ ਚੀਜ਼ ਬਣਾਵਾਂ ਇੱਕੋ ਹੀ ਦਫਾ ਸੁੱਟੀਏ ਤੇ ਕਈ ਸ਼ਹਿਰ ਨੇਸਤੋ ਨਾਬੂਦ ਹੋ ਜਾਣ। ਕੋਈ ਸੋਚਣ ਦਾ ਇਹ ਢੰਗ ਚੰਗਾ ਤੇ ਨਹੀਂ ਹੈ, ਇਹ ਮਹਾਨ ਮਲੀਨ ਢੰਗ ਹੈ। ਸਭ ਤੋਂ ਗੰਦੀ ਬਿਰਤੀ ਹੈ ਕਿ ਇਹ ਸੋਚਿਆ ਜਾਏ ਕੋਈ ਐਸੀ ਚੀਜ਼ ਬਣਾਈਏ, ਕਿਸੇ ਮੁਲਕ ਤੇ ਗਿਰਾਈਏ ਤੇ ਸਾਰਾ ਮੁਲਕ ਤਬਾਹ ਹੋ ਜਾਏ, ਬਰਬਾਦ ਹੋ ਜਾਏ। ਤੋ ਠੀਕ ਮੰਨਦੇ ਹਾਂ ਸਾਇੰਸਦਾਨ ਦਾ ਦਿਮਾਗ ਬੜਾ ਬਾਕਮਾਲ ਹੈ, ਸੋਚਣ ਦਾ ਢੰਗ ਇਸ ਦਾ ਬੜਾ ਸੋਹਣਾ ਹੈ, ਇਹਦਾ ਦਿਮਾਗ ਬੜਾ ਵਧੀਆ ਕੰਮ ਕਰਦਾ ਹੈ, ਲੇਕਿਨ ਦਿਮਾਗ ਚੋਂ ਬਣਾਇਆ ਕਿ ਇੱਕ ਐਸਾ ਗੋਲਾ ਜਿਹਦੇ ਨਾਲ ਸਾਰੀ ਦੁਨੀਆ ਤਬਾਹ ਹੋ ਜਾਏ। ਤੇ ਜਦ ਗਲਤ ਸੋਚਿਆ ਤਾਂ ਸਾਇੰਸਦਾਨ ਪਹੁੰਚ ਗਿਆ ਕਿੱਥੇ? ਹਾਈਡਰੋਜਨ ਬੰਬ ਤੇ। ਕਹਿੰਦੇ ਨੇ ਜਦ ਕੋਈ ਸਾਧੂ ਗਲਤ ਸੋਚੇਗਾ ਤੇ ਪਹੁੰਚ ਜਾਏਗਾ ਕਾਲੇ ਇਲਮ ਤੇ। ਬਸ ਇੰਨੀ ਗੱਲ ਹੈ, ਹੋਰ ਕੋਈ ਗੱਲ ਨਹੀਂ। ਅਗਰ ਸਾਇੰਸਦਾਨ ਗਲਤ ਸੋਚੇਗਾ, ਇੰਨੀ ਗੱਲ ਮੈਂ ਦੱਸਦਾ, ਸਾਇੰਸਦਾਨ ਨੇ ਬਹੁਤ ਕੁਝ ਸਹੂਲਤਾਂ ਵੀ ਪੈਦਾ ਕੀਤੀਆਂ ਨੇ, ਆਹ ਟੇਪ ਰਿਕਾਰਡਰਾਂ ਨੇ, ਮਾਈਕ੍ਰੋਫੋਨ ਹੈ, ਇਹ ਪੰਖੇ ਚੱਲ ਰਹੇ ਨੇ, ਇਹ ਲਾਈਟ ਤੁਸੀਂ ਆਹ ਬਿਜਲੀ ਜਲਾ ਲੈਂਦੇ ਹੋ, ਬੁਝਾ ਲੈਂਦੇ, ਬੜਾ ਕੁਝ ਸਹੂਲਤਾਂ ਪੈਦਾ ਕੀਤੀਆਂ। ਹੁਣ ਇੱਥੇ ਬੈਠੇ 4 ਘੰਟਿਆਂ ਦਿੱਲੀ ਪਹੁੰਚ ਜਾਂਦੇ ਹਵਾਈ ਜਹਾਜ਼ ਦੇ ਰਾਹੀਂ। ਸਾਇੰਸਦਾਨ ਦੀ ਦੇਣ ਬਹੁਤ ਵੱਡੀ ਹੈ, ਪਰ ਜੇ ਸਾਇੰਸਦਾਨ ਗਲਤ ਸੋਚਣ ਲੱਗ ਪਏ ਤੇ ਹਾਈਡਰੋਜਨ ਬੰਬ ਤੇ ਪਹੁੰਚ ਜਾਂਦਾ, ਐਟਮ ਬੰਬ ਤੇ ਪਹੁੰਚ ਜਾਂਦਾ। ਸਾਧੂ ਦੀ ਦੇਣ ਬੜੀ ਹੈ, ਲੇਕਿਨ ਜੇ ਸਾਧੂ ਗਲਤ ਸੋਚਣ ਲੱਗ ਪਏ ਤੇ ਕਾਲੇ ਇਲਮ ਤੇ ਪਹੁੰਚ ਜਾਂਦਾ, ਉਹ ਵੀ ਬਹੁਤ ਗੰਦੀ ਥਾਂ ਤੇ ਪਹੁੰਚ ਜਾਂਦਾ। ਔਰ ਬਹੁਤ ਸਾਰੇ ਡੇਰੇ ਸਿਰਫ ਇਸ ਕਾਲੇ ਇਲਮ ਦੇ ਅਖਾੜੇ ਬਣ ਕੇ ਰਹਿ ਗਏ। ਬਹੁਤ ਉੱਥੇ ਝੂਲਣਾ ਹੀ ਹੈ, ਨੱਚਣਾ ਹੈ ਤੇ ਟੱਪਣਾ ਹੈ, ਹੋਰ ਕੁਝ ਨਹੀਂ। ਔਰ ਇਸ ਦਾ ਹੀ ਆਪਣਾ ਜੋ ਹੈ ਉਹ ਪ੍ਰਭਾਵ ਪਾਈ ਜਾਂਦੇ ਨੇ। ਸਾਹਿਬ ਕਹਿੰਦੇ ਨੇ ਗੁਰੂ ਅਮਰਦਾਸ ਸਾਹਿਬ ਜੀ ਕਿ ਰਿੱਧ ਸਿੱਧ ਨਾਵੇਂ ਕੀ ਦਾਸੀ, ਇਹ ਤੇ ਨਾਮ ਦੀਆਂ ਦਾਸੀਆਂ ਨੇ, ਸੁਤੇ ਸਿੱਧ ਇਹਨਾਂ ਦਾ ਇਸਤੇਮਾਲ ਕਰਨਾ ਹੋਰ ਗੱਲ ਹੈ, ਪਰ ਆਪਣੀ ਕਾਰਜ ਸਿੱਧੀ ਵਾਸਤੇ ਇਹਨਾਂ ਦਾ ਇਸਤੇਮਾਲ ਕਰਨਾ ਇਹ ਫਿਰ ਕਾਲਾ ਇਲਮ ਹੋ ਜਾਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਬੰਦਾ ਸਾਧਨਾ ਕਰਦਿਆਂ ਕਰਦਿਆਂ ਯੋਗ ਸਾਧਨਾ ਇਤਨੀ ਸਿੱਧੀ ਵੀ ਪ੍ਰਾਪਤ ਕਰ ਲਵੇ, ਕਿੰਨੀ ਕਿ ਪਰਮਾਣੂ ਪਰਯੰਤ ਆਕਾਸ਼ੇ, ਪਰਮਾਣੂ ਜਿੰਨਾ ਬਾਰੀਕ ਹੋ ਜਾਏ, ਬਿਲਕੁਲ ਛੋਟਾ ਸੂਖਸ਼ਮ, ਤੇ ਫਿਰ ਆਕਾਸ਼ ਦਾ ਗਵਨ ਕਰੇ, ਕਿਤਨੀ ਦੇਰ ਚ ਕਰੇ, ਗਛੈਣ ਨੈਣ ਭਾਰੇਣ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਗਛੈਣ ਸ਼ਬਦ ਹੈ ਕਸ਼ਮੀਰੀ, ਮਤਲਬ ਹੈ ਚੱਲਣਾ, ਗਛਣਾ, ਚੱਲਣਾ, ਗਵਨ ਕਰਨਾ।
ਪਾਤਸ਼ਾਹ ਫਰਮਾਨ ਕਰਦੇ ਨੇ, ਗਵਨ ਕਰਕੇ ਆਵੇ ਖੰਡਾਂ ਬ੍ਰਹਮੰਡਾਂ ਦਾ, ਕਿਤਨੀ ਦੇਰ ਵਿੱਚ? ਨੈਣ ਭਾਰੈਣ, ਜਿਤਨੀ ਦੇਰ ਵਿੱਚ ਅੱਖ ਦੀ ਪਲਕ ਥੱਲੇ ਤੋਂ ਉੱਪਰ ਹੁੰਦੀ ਹੈ ਨਾ, ਇੰਨੀ ਦੇਰ ਵਿੱਚ ਇਹ ਖੰਡਾਂ ਬ੍ਰਹਮੰਡਾਂ ਦਾ ਭਰਮਣ ਕਰਾਵੇ ਤੇ ਪਰਮਾਣੂ ਜਿੰਨਾ ਬਾਰੀਕ ਹੋ ਜਾਏ, ਇੰਨਾ ਸੂਖਸ਼ਮ ਹੋ ਜਾਏ। ਨਾਨਕ ਬਿਨਾ ਸਾਧੂ ਨਾ ਸਿੱਧਿਅਤੇ, ਬਿਨਾ ਸਤਸੰਗ ਤੋਂ, ਬਿਨਾ ਪ੍ਰਮਾਤਮਾ ਦੇ ਨਾਮ ਤੋਂ ਇਹਨੂੰ ਆਤਮਿਕ ਸਿੱਧੀ ਨਹੀਂ ਮਿਲੇਗੀ, ਇਹਨੂੰ ਸ਼ਾਂਤੀ ਨਹੀਂ ਮਿਲੇਗੀ। ਭਾਵੇਂ ਤਾਕਤ ਇਸ ਦੇ ਕੋਲ ਇਤਨੀ ਵੀ ਆ ਜਾਏ ਕਿ ਪਰਮਾਣੂ ਜਿੰਨਾ ਬਾਰੀਕ ਹੋ ਕੇ ਤਮਾਮ ਖੰਡਾਂ ਬ੍ਰਹਮੰਡਾਂ 'ਚ ਘੁੰਮ ਆਵੇ। ਤੋ ਇਤਨੀ ਮੈਂ ਅਰਜ਼ ਕਰਦਾ, ਐਸੀਆਂ ਸਿੱਧੀਆਂ ਹੈਗੀਆਂ ਸਨ ਤੇ ਐਸੀਆਂ ਸਿੱਧੀਆਂ ਨੂੰ ਗੁਰਮਤਿ ਨੇ ਕੋਈ ਮਾਣ ਪੈ ਨਹੀਂ ਦਿੱਤੀ। ਮਦਰਾਸ ਦੇ ਵਿੱਚ ਵੀ ਇੱਕ ਐਸਾ ਸਾਧੂ ਹੈ, ਗੁਪਤ ਹੋ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ। ਮਹੇਸ਼ ਯੋਗੀ ਵੀ ਹੈ ਇੱਥੇ ਰਿਸ਼ੀਕੇਸ਼ ਦੇ ਵਿੱਚ, ਜਿਸ ਨੇ ਕਰੀਬਨ ਕਰੀਬਨ ਲੱਖਾਂ ਹੀ ਅਮਰੀਕਨ ਚੇਲੇ ਬਣਾ ਲਏ ਨੇ। ਉਹ ਐਸਾ ਵਾਤਾਵਰਣ ਬਣਾਉਂਦਾ ਹੈ, ਐਸਾ ਮਾਹੌਲ ਬਣਾਉਂਦਾ, ਬਹੁਤੇ ਹੀ ਝੂਲਣ ਲੱਗ ਪੈਂਦਾ। ਇਸ ਤਰ੍ਹਾਂ ਦੇ ਹੋਰ ਮੈਂ ਕਈ ਦੇਖੇ ਨੇ ਸਾਧੂ ਹਿੰਦੁਸਤਾਨ ਵਿੱਚ, ਤੇ ਉਹਨਾਂ ਦੇ ਝੂਲਣ ਦਾ ਐਸਾ ਪ੍ਰਭਾਵ, ਚੇਲੇ ਵੱਧਦੇ ਜਾਂਦੇ ਨੇ, ਚੇਲੇ ਵੱਧਦੇ ਜਾਂਦੇ ਨੇ। ਹਾਲਾਂਕਿ ਸਤਿਗੁਰ ਦੀ ਬਾਣੀ ਕਹਿੰਦੀ ਇਹ ਵੀ ਇੱਕ ਰਸਤੇ ਦਾ ਮੋਹ ਹੈ। ਸਾਧੂ ਰੁਕ ਗਿਆ, ਬਿਲਕੁਲ ਰੁਕ ਗਏ। ਜਿਹੜੀ ਗੱਲ ਮਾੜੀ।